ਬੱਤੀ ਬੋਰ ਦੇ ਪਿਸਟਲ, ਜ਼ਿੰਦਾ ਕਾਰਤੂਸ, ਦੋ ਦਰਜਨ ਤੋਂ ਵੱਧ ਕ੍ਰੈਡਿਟ ਕਾਰਡ, ਸਕਾਰਪੀਓ ਗੱਡੀ ਤੇ ਹੋਂਡਾ ਸਿਟੀ ਕਾਰ Patiala ਪੁਲਿਸ ਨੇ ਛੇ ਖਤਰਨਾਕ ਅਪਰਾਧੀਆਂ ਕੋਲੋਂ ਬਰਾਮਦ ਕੀਤੀ ਹੈ। ਕੱਲ Patiala ਪੁਲਿਸ ਨੇ ਖੁਫੀਆ ਜਾਣਕਾਰੀ ਦੇ ਆਧਾਰ ਤੇ ਅੰਤਰਰਾਸ਼ਟਰੀ ਗਰੋਹ ਦਾ ਭੰਡਾਫੋੜ ਕੀਤਾ ਤਾਂ ਅਜਿਹੀਆਂ ਜਾਣਕਾਰੀਆਂ ਸਾਹਮਣੇ ਆਈਆਂ ਜਿਸ ਨਾਲ ਪੁਲਿਸ ਦੇ ਵੀ ਹੋਸ਼ ਉੱਡ ਗਏ। ਤਿੰਨ ਦਿਨ ਪਹਿਲਾਂ Patiala ਪੁਲਿਸ ਨੂੰ ਇੱਕ ਗੁਪਤ ਸੂਚਨਾ ਮਿਲੀ ਕਿ ਹਾਂਗਕਾਂਗ ਤੋਂ ਭਾਰਤ ਆਇਆ ਰਮਨਜੀਤ ਸਿੰਘ ਉਰਫ ਰੰਮੀ ਆਪਣੇ ਦੋ ਸਾਥੀਆਂ ਜਗਸੀਰ ਸਿੰਘ ਸੀਰਾ ਤੇ ਸਾਰਜ ਸਿੰਘ ਨਾਲ ਮਿਲ ਕੇ ਮੈਕਸਿਮਮ ਸਿਕਿਉਰਿਟੀ ਜੇਲ੍ਹ ਨਾਭਾ 'ਚ ਬੰਦ ਆਪਣੇ ਕਿਸੇ ਸਾਥੀ ਨੂੰ ਪੇਸ਼ੀ ਤੋਂ ਲਿਜਾਂਦੇ ਹਥਿਆਰਾਂ ਦੀ ਨੋਕ ਤੇ ਪੁਲਿਸ ਹਿਰਾਸਤ 'ਚ ਛੁਡਾ ਕੇ ਫਰਾਰ ਹੋਣ ਦੀ ਤਿਆਰੀ 'ਚ ਹੈ। ਖਬਰ ਮਿਲੀ ਕਿ ਇਹ ਤਿੰਨੇ ਅਸਲੇ ਨਾਲ ਲੈਸ ਚਿੱਟੇ ਰੰਗ ਦੀ ਹੋਂਡਾ ਸਿਟੀ ਕਾਰ ਵਿੱਚ ਸਵਾਰ ਹੋ ਕੇ ਆਉਣਗੇ ਤੇ ਕਿਸੇ ਵੀ ਸਮੇਂ ਹਮਲਾ ਕਰ ਸਕਦੇ ਨੇ। Patiala ਪੁਲਿਸ ਦੀ ਨੀਂਦ ਉੱਡ ਗਈ। ਨਾਭਾ ਤੇ Patiala ਸੀਆਈਏ ਚੌਕਸ ਹੋ ਗਈ, ਜਿਸ ਤੋਂ ਬਾਅਦ ਅਪਰਾਧੀਆਂ ਦੇ ਖਤਰਨਾਕ ਮਨਸੂਬਿਆਂ ਤੇ ਪਾਣੀ ਫਿਰ ਗਿਆ। ਰਮਨਜੀਤ ਸਿੰਘ ਰੰਮੀ ਕੋਲੋਂ ਦੋ ਚਾਈਨੀਜ਼ ਮਾਸਟਰ ਕਾਰਡ ਤੇ ਸਤਾਰਾਂ ਚਾਈਨੀਜ਼ ਕ੍ਰੈਡਿਟ ਕਾਰਡ ਮਿਲੇ। ਇੱਕ ਬੱਤੀ ਬੋਰ ਦੇ ਲੋਡ ਰਿਵਾਲਵਰ ਸਮੇਤ ਨੌ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ। ਜਗਸੀਰ ਸਿੰਘ ਸੀਰਾ ਕੋਲੋਂ ਵੀ ਬੱਤੀ ਬੋਰ ਦਾ ਪਿਸਟਲ ਤੇ ਨੌ ਜਿੰਦਾ ਕਾਰਤੂਸ ਬਰਾਮਦ ਹੋਏ। ਇਹਨਾਂ ਦੀ ਗੱਡੀ ਵਿੱਚੋਂ ਜਾਲੀ ਨੰਬਰ ਪਲੇਟ ਵੀ ਬਰਾਮਦ ਹੋਈ। ਤਿੰਨਾਂ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਪਤਾ ਲੱਗਾ ਕਿ ਇਹਨਾਂ ਦੇ ਤਿੰਨ ਹੋਰ ਸਾਥੀ ਜਗਜੀਤ ਸਿੰਘ, ਮਨਦੀਪ ਸਿੰਘ ਤੇ ਜਗਸੀਰ ਸਿੰਘ ਰਾਜਪੁਰੇ ਇਹਨਾਂ ਦੀ ਉਡੀਕ ਕਰ ਰਹੇ ਨੇ। ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਦਿੱਲੀ ਭੱਜ ਜਾਣਾ ਸੀ।
ਇਹਨਾਂ ਨੇ ਇਕੱਠੇ ਹੋਣਾ ਸੀਗਾ ਰਾਜਪੁਰੇ ਵਿਖੇ। ਉਹਨਾਂ ਨੂੰ ਸੈਪਰੇਟਲੀ ਰਾਜਪੁਰਾ 'ਚ ਗ੍ਰਿਫਤਾਰ ਕੀਤਾ ਗਿਆ। ਇੱਕ ਸਕਾਰਪੀਓ ਗੱਡੀ ਦੇ ਵਿੱਚ, ਉਹਦੇ 'ਚ ਤਿੰਨ, ਜਗਜੀਤ ਸਿੰਘ ਜਿਹੜਾ ਕਿ ਇੱਕ ਯੂਕੇ ਦਾ ਰੈਜ਼ੀਡੈਂਟ ਹੈ, ਤੇ ਇੱਕ ਜਗਸੀਰ ਸਿੰਘ ਚੱਕਰ ਪਿੰਡ ਜਗਰਾਉਂ ਦਾ, ਤੇ ਤੀਸਰਾ ਮਨਦੀਪ ਸਿੰਘ ਲਹਿਰਾ ਧੂੜਕੋਟ ਦਾ। ਉਹਨਾਂ ਕੋਲ, ਮਨਦੀਪ ਸਿੰਘ ਕੋਲੋਂ ਵੀ ਜਿਹੜੇ ਨੇ ਇਹ ਦਸ ਦੇ ਕਰੀਬ ਇਹ ਕ੍ਰੈਡਿਟ ਕਾਰਡ ਜਿਹੜੇ ਬਰਾਮਦ ਹੋਏ ਨੇ।
ਇਹ ਤਾਂ ਪਹਿਲੀ ਸਾਜ਼ਿਸ਼ ਸੀ ਆਪਣੇ ਸਾਥੀ ਨੂੰ ਨਾਭਾ ਜੇਲ੍ਹ ਤੋਂ ਛੁਡਾਉਣ ਦੀ। ਹੁਣ ਸੁਣ ਲਓ ਇਹਨਾਂ ਕ੍ਰੈਡਿਟ ਕਾਰਡਾਂ ਦੀ ਕਹਾਣੀ। ਰਾਜਪੁਰਾ ਤੋਂ ਫੜੇ ਗਏ ਜਗਜੀਤ ਸਿੰਘ ਕੋਲੋਂ ਵੀ ਦਸ ਇੰਟਰਨੈਸ਼ਨਲ ਕ੍ਰੈਡਿਟ ਕਾਰਡ ਬਰਾਮਦ ਕੀਤੇ ਗਏ। ਜਗਜੀਤ ਸਿੰਘ ਇੰਗਲੈਂਡ ਦਾ ਰਹਿਣ ਵਾਲਾ ਹੈ। ਪੁਲਿਸ ਮੁਤਾਬਕ ਹਾਂਗਕਾਂਗ ਤੋਂ ਆਏ ਰਮਨਜੀਤ ਸਿੰਘ ਰੰਮੀ ਕੋਲੋਂ ਸਤਾਰਾਂ ਚਾਈਨੀਜ਼ ਤੇ ਇੰਗਲੈਂਡ ਦੇ ਜਗਜੀਤ ਕੋਲੋਂ ਦਸ ਕ੍ਰੈਡਿਟ ਕਾਰਡ ਬਰਾਮਦ ਕੀਤੇ ਗਏ। ਪੁਲਿਸ ਮੁਤਾਬਕ ਇਹਨਾਂ ਕਾਰਡਾਂ ਰਾਹੀਂ ਇਹ ਗੈਂਗ ਪੰਜਾਬ 'ਚ ਬੈਠੇ ਗੈਂਗਸਟਰਾਂ ਤੇ ਜੇਲ੍ਹਾਂ 'ਚ ਬੈਠੇ ਅਪਰਾਧੀਆਂ ਦੀ ਪੈਸਿਆਂ ਦੀ ਜ਼ਰੂਰਤ ਪੂਰੀ ਕਰਨ ਵਾਲਾ ਸੀ। ਦਿੱਲੀ ਤੇ ਭਾਰਤ ਦੇ ਕਈ ਸ਼ਹਿਰਾਂ 'ਚ ਬੈਠੇ ਸਾਈਬਰ ਹੈਕਰਾਂ ਰਾਹੀਂ ਵੀ ਪੈਸੇ ਇਕੱਠੇ ਕਰਨ ਦੇ ਮਨਸੂਬੇ ਸਨ।
ਰਮਨਜੀਤ ਹਾਂਗਕਾਂਗ ਤੋਂ ਆਇਆ ਹੈ। ਇਹ ਇਹਨਾਂ ਦਾ ਜਿਹੜੇ ਕੁਝ ਬੰਦੇ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਚੋਂ ਉਹਦਾ ਇੱਕ ਕਜ਼ਨ ਹੈ ਜਿਹੜਾ ਉਹ ਉਹ ਜੇਲ੍ਹ ਦੇ ਅੰਦਰ ਬੰਦ ਹੈ, ਤੇ ਉਹਦਾ ਕੁਝ ਇਹੋ ਜਿਹੇ ਗੈਂਗਸਟਰ ਜਾਂ ਇਹਨਾਂ ਦੇ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਨਾਲ ਗੂੜਾ ਨਾਤਾ ਹੈ। ਉਹਨਾਂ ਨੂੰ ਇਹ ਪੈਸੇ ਫੰਡਿੰਗ ਪ੍ਰੋਵਾਈਡ ਕਰਦਾ, ਬਾਹਰੋਂ ਉਹਨੇ ਪੈਸੇ ਭੇਜੇ ਨੇ, ਇਹਨਾਂ ਨੂੰ ਸਪੋਰਟ ਕਰਦਾ। ਤੇ ਹੁਣ ਵੀ ਜਿਹੜਾ ਹੈਗਾ ਇਹ ਕ੍ਰੈਡਿਟ ਕਾਰਡ ਨੇ, ਇਹ ਚਾਈਨਾ ਦੇ ਵਿੱਚੋਂ ਕੋਈ ਜਿਹੜੇ ਸਾਈਬਰ ਕ੍ਰਾਈਮ ਕਰਨ ਵਾਲੇ ਹੈਕਰਸ ਨੇ ਉਹਨਾਂ ਤੋਂ ਇਹ ਕ੍ਰੈਡਿਟ ਕਾਰਡ ਲੈ ਕੇ ਆਇਆ ਨਾਲ। ਇਹ ਕ੍ਰੈਡਿਟ ਕਾਰਡਾਂ ਨੂੰ ਇੱਥੇ ਲਿਆ ਕੇ ਇਹਨਾਂ ਤੋਂ ਇੰਡੀਆ ਦੇ ਵਿੱਚ ਯੂਜ਼ ਕਰਨਾ ਸੀ ਇਹਨਾਂ ਨੂੰ। ਇੰਡੀਆ 'ਚ ਯੂਜ਼ ਕਰਕੇ ਇਹਨਾਂ 'ਚ ਤਕਰੀਬਨ ਇੱਕ ਦੀ ਵੈਲਿਊ ਹੈ ਜਿਹੜੀ ਇਹਦੇ ਮੁਤਾਬਕ, ਦੱਸਣ ਮੁਤਾਬਕ, ਤੇ ਇੱਕ ਕਾਰਡ ਦੀ ਤਕਰੀਬਨ ਵੀਹ ਵੀਹ ਹਜ਼ਾਰ ਯੂ ਐਸ ਡਾਲਰ ਹੈ, ਤੇ ਉਹ ਇਹਨੇ ਇੱਥੇ ਆਨਲਾਈਨ ਸ਼ਾਪਿੰਗ ਤੇ ਅਦਰਵਾਈਜ਼ ਜਿਹੜੇ ਨੇ ਡਿਫਰੈਂਟ ਜਗ੍ਹਾਵਾਂ ਤੇ ਉੱਥੇ ਯੂਜ਼ ਕਰਕੇ ਪੈਸੇ ਇਹ ਤੋਂ ਇਕੱਠੇ ਕਰਕੇ ਵਾਪਸ ਲੈ ਕੇ ਜਾਣੇ ਸੀ। ਇਹਦੇ ਨਾਲ ਜਿਹੜੇ ਕੁਝ ਬੰਦੇ ਹੋਰ ਵੀ ਹੈਗੇ ਨੇ ਜਿਹੜੇ ਇਸ ਟਾਈਪ ਇਹਦੀ ਇਸ ਐਕਟੀਵਿਟੀ 'ਚ ਮਦਦ ਕਰ ਰਹੇ ਨੇ, ਉਹਨਾਂ 'ਚੋਂ ਕੁਝ ਦਿੱਲੀ ਦੇ, ਕੁਝ ਬਠਿੰਡੇ ਦੇ, ਤੇ ਉਹ ਉਹਦੇ ਬਾਰੇ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਫੜੇ ਗਏ ਅਪਰਾਧੀਆਂ ਦੇ ਪਿਛੋਕੜ ਵੀ ਬੜੇ ਦਿਲਚਸਪ ਨੇ। ਰਮਨਜੀਤ ਸਿੰਘ ਰੰਮੀ ਪਨਾਹ ਦੇਣ ਦੇ ਇੱਕ ਮੁਕੱਦਮੇ ਵਿੱਚ ਫਰਾਰ ਸੀ ਅਤੇ ਹਾਂਗਕਾਂਗ ਭੱਜ ਗਿਆ। ਜਗਸੀਰ ਸਿੰਘ ਸੀਰਾ ਆਪਣੀ ਕਾਲਜ ਦੀ ਪੜ੍ਹਾਈ ਦੌਰਾਨ ਦੋ ਹਜ਼ਾਰ ਅੱਠ ਤੋਂ ਹੀ ਅਪਰਾਧ ਦੀ ਦੁਨੀਆ ਵਿੱਚ ਆ ਗਿਆ। ਗ੍ਰੈਜੂਏਟ ਹੈ ਤੇ ਇਸ ਦੇ ਖਿਲਾਫ ਲੁੱਟ ਖੋਹ, ਚੋਰੀ, ਡਕੈਤੀ ਤੇ ਕਤਲ ਸਮੇਤ ਦਸ ਮੁਕੱਦਮੇ ਦਰਜ ਨੇ। ਇੰਗਲੈਂਡ ਦਾ ਸਿਟੀਜ਼ਨ ਜਗਜੀਤ ਸਿੰਘ ਕੋਲ ਉਮਰ ਭਰ ਲਈ ਭਾਰਤ ਦਾ ਵੀਜ਼ਾ ਹੈ। ਲਾਲਚ ਨੇ ਅਪਰਾਧੀ ਬਣਾ ਦਿੱਤਾ। ਜਗਸੀਰ ਸਿੰਘ ਖੇਤੀਬਾੜੀ ਕਰਦਾ ਸੀ। ਮਨਦੀਪ ਸਿੰਘ ਮਕੈਨੀਕਲ ਇੰਜੀਨੀਅਰਿੰਗ ਦਾ ਡਿਪਲੋਮਾ ਹੋਲਡਰ ਹੈ। ਸਾਰਾ ਸਿੰਘ ਇਸ ਗਰੁੱਪ ਵਿੱਚ ਕੁਝ ਦਿਨ ਪਹਿਲਾਂ ਹੀ ਸ਼ਾਮਲ ਹੋਇਆ। ਫੜੇ ਗਏ ਮੁਲਜ਼ਮਾਂ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਦੀ ਗ੍ਰਿਫਤਾਰੀ ਨਾਲ ਪੰਜਾਬ 'ਚ ਗੈਂਗਸਟਰਾਂ ਨਾਲ ਜੁੜੇ ਕਈ ਰਾਜ਼ ਸਾਹਮਣੇ ਆਉਣਗੇ।